ਜਪ ਬਾਣੀ ਦਾ ਨਾਮ ਹੈ। ਹੁਣ ਜਪ ਸ਼ੁਰੂ ਹੁੰਦਾ ਹੈ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ, ਸ਼ਲੋਕ ਹੈ, ਪੌੜੀ ਵੀ ਨਹੀਂ ਹੈ, ਇਹ ਸ਼ਲੋਕ ਹੈ। ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕ ਨੇ, ਸਵਈਏ ਨੇ, ਕਵਿਤ ਨੇ, ਛੰਦ ਨੇ, ਪਦੇ ਨੇ, ਔਰ ਪਦੇ ਵੀ ਕਈ ਤਰ੍ਹਾਂ ਦੇ, ਦੁਪਦੇ, ਤ੍ਰਿਪਦੇ, ਚੌਪਦੇ, ਪੰਜ ਪਦੇ, ਅਸ਼ਟਪਦੀਆਂ, ਦੋਹੇ ਨੇ। ਇਹ ਸ਼ਲੋਕ ਹੈ। ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿੱਤਾ ਹੈ, ਰੁਬਾਈ ਹੈ, ਗਜ਼ਲ ਹੈ, ਨੰਦ ਲਾ ਹੈ, ਨੰਦ ਲਾਲ ਦੀ ਬਾਣੀ ਨੂੰ ਅਸੀਂ ਕਹਿੰਦੇ ਹਾਂ ਗਜ਼ਲਾਂ ਭਾਈ ਨੰਦ ਲਾਲ। ਕੁਝ ਨਜ਼ਮਾਂ ਵੀ ਨੇ ਉਹਦੇ 'ਚ, ਲੇਕਿਨ ਬਹੁਤੀਆਂ ਗਜ਼ਲਾਂ ਨੇ। ਉਰਦੂ ਸ਼ਾਇਰੀ ਦਾ ਇਹ ਰੂਪ ਹੈ। ਭਾਰਤ ਦੀ ਭਾਸ਼ਾਵਾਂ ਦੀ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ। ਛੰਦ ਹਜ਼ਾਰਾਂ ਕਿਸਮਾਂ ਦੇ ਨੇ, ਸੈਂਕੜੇ ਕਿਸਮਾਂ ਦੇ, ਤੇ ਆਪ ਦਸਮ ਗ੍ਰੰਥ ਦੇ ਦੇਖ ਸਕਦੇ ਹੋ। ਚਾਚਰੀ ਛੰਦ, ਭੁਜੰਗ ਪ੍ਰਿਆਤ ਛੰਦ, ਏਕ ਅਚਰੀ ਛੰਦ। ਹੈਰਾਨਗੀ ਹੁੰਦੀ ਹੈ, ਇਤਨੇ ਛੰਦ, ਇਤਨੇ ਪ੍ਰਕਾਰ ਦੇ ਛੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤੇ ਨੇ। ਮੈਂ ਤੇ ਇੱਥੇ ਤੱਕ ਸੁਣਿਆ, ਜਦ ਮੈਂ ਸ਼ਾਂਤੀ ਨਿਕੇਤਨ ਦੇਖਣ ਗਿਆ ਸੀ, ਰਾਬਿੰਦਰਨਾਥ ਟੈਗੋਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਹਿਬ ਤੋਂ ਛੰਦਾਬੰਦੀ ਸਿਖਾਉਂਦੇ ਸਨ, ਕਵਿਤਾ ਦੀ ਚਾਲ ਸਿਖਾਉਂਦੇ ਸਨ। ਬਈ ਸਿੱਖੋ ਗੁਰੂ ਗੋਬਿੰਦ ਸਿੰਘ ਤੋਂ, ਇੰਨੇ ਕਿਸਮਾਂ ਦੇ ਛੰਦ, ਇਤਨੇ ਪ੍ਰਕਾਰ ਦੇ ਛੰਦ। ਭੁਜੰਗ ਪ੍ਰਿਆਤ ਛੰਦ, ਜਿਵੇਂ ਸੱਪ ਟੇਢਾ ਚੱਲਦਾ ਨਾ, ਉਹ ਛੰਦ ਵੀ ਟੇਢਾ ਚੱਲਦਾ ਹੈ, ਜਿਹੜਾ ਟੇਢਾ ਚੱਲੇ। ਚਾਚਰੀ ਛੰਦ ਕੁਮਾਯੂੰ ਦੀ ਪਹਾੜੀਆਂ ਦੇ ਗਾਏ ਜਾਂਦੇ ਨੇ। ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ, ਸੰਗਤਾਂ ਆਉਂਦੀਆਂ ਨੇ, ਇਹ ਪਹਾੜੀ ਲੋਕ ਵੀ ਆਉਂਦੇ ਨੇ, ਹਿੰਦੂ ਵੀ। ਇਹ ਉੱਥੇ ਬੈਠ ਕੇ ਫਿਰ ਆਪਣੀ ਪਹਾੜੀ ਭਾਸ਼ਾ ਦੇ ਚਾਚਰੀ ਛੰਦ ਗਾਉਂਦੇ ਨੇ। ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਪਮਾ ਕਰਦੇ ਨੇ। ਜਿਤਨੇ ਗੁਰੂ ਕੇ ਸਿੰਘ ਪਹੁੰਚਦੇ ਨੇ, ਉਸ ਤੋਂ ਦੁੱਗਣੇ ਪਹਾੜੀਏ ਪਹੁੰਚਦੇ ਨੇ ਕੁਮਾਯੂੰ ਦੀ ਪਹਾੜੀਆਂ ਤੇ। ਔਰ ਉੱਥੇ ਮੈਨੂੰ ਪਤਾ ਚੱਲਿਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ, ਮਹਾਨ ਛੰਦ ਹੈ, ਔਰ ਇਹਦੀ ਗਾਇਕੀ ਉਹਨਾਂ ਕੋਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਚਰੀ ਛੰਦ ਦੇ ਵਿੱਚ ਬਹੁਤ ਸਾਰੀ ਬਾਣੀ ਉਚਾਰਨ ਕੀਤੀ ਹੈ। ਭੁਜੰਗ ਪ੍ਰਿਆਤ ਛੰਦ, ਸੰਗੀਤ ਭੁਜੰਗ ਪ੍ਰਿਆਤ ਛੰਦ ਵੀ ਹੈ, ਜਿਹਦੇ ਸੰਗੀਤ ਵੀ ਚੱਲੇਗਾ, ਛੰਦ ਵੀ ਚੱਲੇਗਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹਦੇ ਤੁਹਾਡਾ ਟਾਈਮ ਨਾ ਲਵਾਂ। ਇਹ ਸ਼ਲੋਕ ਹੈ। ਪੌੜੀ ਸ਼ੁਰੂ ਹੁੰਦੀ ਹੈ, ਸੋਚੇ ਸੋਚ ਨਾ ਹੋਵੇ, ਇਹ ਪਹਿਲੀ ਪੌੜੀ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਪੌੜੀ ਸਮਾਪਤ ਹੋ ਗਈ। ਇੱਕ ਪੌੜੀ। ਮੂਲ ਮੰਤਰ ਨੂੰ ਕਈ ਪਹਿਲੀ ਪੌੜੀ ਦਾ ਪਾਠ ਆਖੀ ਜਾਂਦੇ ਨੇ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਗੁਰਦੁਆਰੇ ਆਉਂਦੇ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਜਪ ਕਿਸ ਦਾ ਕਰਨਾ ਹੈ? ਸੱਚ ਦਾ ਕਰਨਾ ਹੈ। ਸੱਚ ਕੀ ਹੈ? ਜਿਹਦੇ ਹੁਕਮ ਦੇ ਸਭ ਕੁਝ ਹੈ, ਜਿਹਦੇ ਹੁਕਮ ਦੇ ਸਭ ਕੁਝ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ, ਉਹਦੀ ਬਣਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ। ਇੱਕ ਮਰਿਆਦਾ ਬਣਾ ਦਿੱਤੀ ਹੈ, ਇੰਨਾ ਵੱਡਾ ਸਾਗਰ ਹੈ, ਮਛਲੀ ਜਿੱਥੇ ਚਾਹੇ ਜਾ ਸਕਦੀ ਹੈ, ਜਾ ਸਕਦੀ ਹੈ, ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ, ਬੰਗਾਲ ਦੀ ਖਾੜੀ 'ਚ ਵੀ ਜਾ ਸਕਦੀ ਹੈ, ਪ੍ਰਸ਼ਾਂਤ ਮਹਾਸਾਗਰ ਦੇ 'ਚ ਵੀ ਜਾ ਸਕਦੀ ਹੈ, ਇੰਡੀਅਨ ਓਸ਼ਨ ਦੇ ਵਿੱਚ ਵੀ ਜਾ ਸਕਦੀ ਹੈ, ਕਿਧਰੇ ਵੀ ਜਾਏ, ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ। ਲੱਖ ਵੀ ਯਤਨ ਕਰੇ ਨਹੀਂ ਜਾ ਸਕਦੀ, ਤੜਪ ਕੇ ਮਰ ਜਾਏਗੀ। ਭਰਮਣ ਕਰ ਸਕਦੀ ਹੈ ਸਾਗਰ ਦੇ ਵਿੱਚ। ਮਨੁੱਖ ਕੁਛ ਵੀ ਕਰੇ, ਜੋ ਉਸਨੇ ਮਰਿਆਦਾ ਬਣਾਈ ਹੈ ਉਸੇ ਦੇ ਚ ਹੀ ਕਰ ਸਕਦਾ ਹੈ, ਕਿਸੇ ਪਾਸੇ ਵੀ ਚੱਲ ਸਕਦਾ ਹੈ, ਕੁਛ ਵੀ ਕਰ ਸਕਦਾ ਹੈ, ਚੰਗਾ ਕਰ ਸਕਦਾ ਹੈ, ਮਾੜਾ ਕਰ ਸਕਦਾ ਹੈ। ਜਿਤਨੀ ਉਸਨੇ ਸੀਮਾ ਬਣਾਈ ਹੈ ਸਾਡੀ, ਉਸ ਸੀਮਾ ਦੇ ਵਿੱਚ ਅਸੀਂ ਨੇਕ ਵੀ ਕਰ ਸਕਦੇ ਹਾਂ, ਬਦ ਵੀ ਕਰ ਸਕਦੇ ਹਾਂ। ਬਣਾਈ ਉਸੇ ਨੇ, ਚੂੰਕਿ ਮਰਿਆਦਾ ਉਸੇ ਦੀ ਬਣਾਈ ਹੋਈ ਹੈ, ਸ਼ਕਤੀ ਉਸੇ ਦੀ ਦਿੱਤੀ ਹੋਈ ਹੈ। ਸੰਤ ਕਹਿ ਦਿੰਦੇ ਨੇ ਸਭ ਕੁਝ ਤੇਰਾ, ਸਾਡਾ ਤੇ ਕੁਝ ਵੀ ਕੁਝ ਵੀ ਨਹੀਂ। ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ, ਤੂੰ ਹਿਰਦਾ ਹੀ ਨਾ ਦਿੰਦਾ ਕਿਵੇਂ ਯਾਦ ਕਰਦੇ? ਤੂੰ ਅਕਲ ਹੀ ਨਾ ਦਿੰਦਾ ਤੇ ਤੈਨੂੰ ਸਮਝਦੇ ਕਿਵੇਂ? ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀਤੀ, ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀਤੀ, ਤੇਰਾ ਗਿਆਨ ਮਿਲਿਆ, ਤੇਰਾ ਪ੍ਰੇਮ ਮਿਲਿਆ, ਆਨੰਦ ਮਿਲਿਆ, ਇਹ ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਜਪ ਸੱਚ ਦਾ ਕਰਨਾ, ਵਿਅਕਤੀ ਦਾ ਨਹੀਂ। ਕਿਸ ਦਾ ਕਰਨਾ ਹੈ? ਜਿਹਦੇ ਹੁਕਮ ਦੇ ਵਿੱਚ ਸਭ ਕੁਝ ਚੱਲਦਾ ਹੈ, ਸਭ ਕੁਝ ਚੱਲਦਾ ਹੈ। ਇਹ ਬਾਰ-ਬਾਰ ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਅਗਰ ਕੋਈ ਕਰਨ ਲੱਗ ਪਿਆ ਤਾਂ ਜਪ ਦੀ ਵੀ ਆਪਣੀ ਉਮਰ ਆਉਂਦੀ ਹੈ, ਜਿਵੇਂ ਸਰੀਰ ਦੀ ਉਮਰ ਹੈ ਨਾ, ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ। ਬੰਦਾ ਧਾਰਮਿਕ ਹੈ ਪਰ ਅਜੇ ਧਰਮ ਦਾ ਬਚਪਨਾ ਹੈ, ਦੇਖੋ ਬਚਪਨਾ ਹੈ। ਬੰਦਾ ਧਾਰਮਿਕ ਹੈ ਪਰ ਇਹ ਬਾਲਗ ਹੋ ਗਿਆ, ਅਡਲਟ ਹੋ ਗਿਆ, ਸਿਆਣਾ ਹੋ ਗਿਆ, ਸੂਝਵਾਨ ਹੈ। ਬੰਦਾ ਧਾਰਮਿਕ ਹੈ ਤੇ ਬ੍ਰਹਮ ਗਿਆਨੀ ਹੋ ਗਿਆ, ਬਜ਼ੁਰਗ ਹੋ ਗਿਆ, ਇਹ ਤੇ ਬਜ਼ੁਰਗ ਹੋ ਗਿਆ, ਇਸਨੇ ਤੇ ਪਰਮ ਪਦ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਜਿਵੇਂ ਸਰੀਰ ਦਾ ਬਚਪਨਾ, ਜਵਾਨੀ ਤੇ ਬਜ਼ੁਰਗੀ ਆਉਂਦੀ ਹੈ, ਧਰਮ ਦਾ ਬਚਪਨਾ ਵੀ ਆਉਂਦਾ ਹੈ। ਭਗਤ ਕਬੀਰ ਕਹਿੰਦੇ ਨੇ ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ। ਕਿਸ ਤਰ੍ਹਾਂ? ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ।
ਬੱਚੇ ਦੀ ਪਹਿਚਾਣ ਕੀ ਹੁੰਦੀ ਹੈ? ਉਹ ਹਰ ਚੀਜ਼ ਨੂੰ ਖਿਡੌਣਾ ਸਮਝਦਾ ਹੈ ਤੇ ਖੇਡਣ ਦੀ ਰੁਚੀ ਉਸਦੇ ਅੰਦਰ ਬੜੀ ਪ੍ਰਬਲ ਹੁੰਦੀ ਹੈ। ਉਹਦੇ ਵਾਸਤੇ ਸਭ ਕੁਝ ਖਿਡੌਣਾ ਹੈ, ਸਭ ਕੁਝ ਖਿਡੌਣਾ ਹੈ। ਘਰ ਦੇ ਵਿੱਚ ਕੁਝ ਵੀ ਖਿਡੌਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ, ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ। ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਤੇ ਮਮਤਾ ਦਾ ਮਾਰਾ ਆ ਪਿਓ ਵੀ ਘੋੜਾ ਬਣ ਜਾਂਦਾ, ਠੀਕ ਹੈ। ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡੌਣਾ ਸਮਝੇ, ਮਾਂ ਨੂੰ ਵੀ ਖਿਡੌਣਾ ਸਮਝੇ, ਯਕੀਨ ਜਾਣੋ ਗੁਸਤਾਖੀ ਮਾਫ, ਉਹਦੀ ਦ੍ਰਿਸ਼ਟੀ 'ਚ ਗੁਰੂ ਖਿਡੌਣਾ, ਕਥਾ ਕੀਰਤਨ ਖਿਡੌਣਾ, ਸਭ ਕੁਝ ਖਿਡੌਣਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਜੋ ਥੋੜਾ ਜਿਹਾ ਸਮਾਂ ਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ, ਸਮਾਜਿਕ ਰਸਮ ਕਰਕੇ ਆ ਗਏ, ਕਿਸੇ ਕਾਮਨਾ ਕਰਕੇ ਆ ਗਏ, ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ। ਕਿਉਂ? ਸੁਣਿਆ ਹੀ ਨਹੀਂ। ਪ੍ਰਭਾਵ ਕਿਸ ਤਰ੍ਹਾਂ ਪਏਗਾ? ਉਹਦੇ ਗੁਣ ਨੂੰ ਸੁਣ। ਸਰਵਣਨ ਗੋਬਿੰਦ ਗੁਣ ਸੁਣੋ ਹਰ ਗਾਓ ਰਸਨਾ ਗੀਤ। ਸੁਣੀਏ ਦੀ ਚਾਰ ਪੌੜੀਆਂ, ਮੰਨੀਏ ਦੀ ਚਾਰ ਪੌੜੀਆਂ। ਹਿਰਦਾ ਉਸ ਤੋਂ ਪ੍ਰਭਾਵਿਤ ਹੋਵੇ ਤਾਂ ਹੀ ਮੰਗ ਕਰੇਗਾ, ਤਾਂ ਹੀ ਜਪ ਕਰੇਗਾ। ਅਗਰ ਪ੍ਰਭਾਵਿਤ ਹੀ ਨਹੀਂ, ਧਿਆਨ ਨਹੀਂ ਚਲੇਗਾ।
ਪਾਪ ਪਾਪ ਨਹੀਂ ਦਿਖਾਈ ਦੇ ਰਿਹਾ, ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ, ਕਤਲ ਕਤਲ ਨਹੀਂ ਦਿਖਾਈ ਦੇ ਰਿਹਾ, ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ, ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ। ਕਿਉਂ? ਅੰਧੇ, ਜਨਮ ਤੋਂ ਅੰਧੇ। ਕਥਾ ਸੁਣਦੇ ਸੁਣਦੇ, ਕੀਰਤਨ ਸੁਣਦੇ ਸੁਣਦੇ, ਬਾਣੀ ਦਾ ਪਾਠ ਜਪਦੇ ਜਪਦੇ ਪਹਿਲੇ ਪਰਮਾਤਮਾ ਨਹੀਂ ਦਿਖਾਈ ਦਿੰਦਾ, ਚਾਨਣਾ ਨਹੀਂ ਦਿਖਾਈ ਦਿੰਦਾ, ਅੰਧੇਰਾ ਦਿਖਾਈ ਦਿੰਦਾ, ਆਪਣੀ ਮੂਰਖਤਾ ਦਿਖਾਈ ਦਿੰਦੀ, ਗੁਨਾਹ ਦਿਖਾਈ ਦਿੰਦਾ। ਔਰ ਇਹ ਚੰਗਾ ਸ਼ਗਨ ਹੈ, ਚੰਗੀ ਗੱਲ ਹੈ। ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਆਖਿਆ, ਗਿਆਨੀ ਜੀ ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਹੱਥ ਵਿੱਚ ਗੁਟਕਾ ਪਕੜ ਲੈਂਦੇ ਹਾਂ, ਪਾਠ ਕਰਦੇ ਹਾਂ, ਪਤਾ ਨਹੀਂ ਕਿੱਥੋਂ ਮਾੜੇ ਖਿਆਲ ਆ ਜਾਂਦੇ, ਬੜਾ ਮਨ ਦੁਖੀ ਹੁੰਦਾ ਹੈ, ਇਹ ਕੀ ਅੰਦਰ ਚੱਲਣ ਲੱਗ ਪਿਆ। ਇੱਕ ਚੰਗੇ ਹੀ ਸਤਸੰਗੀ ਨੇ ਅਦਕੀ ਪਟਨਾ ਸਾਹਿਬ ਮੈਨੂੰ ਰੋਂਦੇ ਹੋਇਆਂ ਕਿਹਾ, ਪੋਸੋ ਦੀ ਸਤਵੀਂ 'ਚ ਦਾਸ ਜਾਂਦਾ ਹੁੰਦਾ, ਹੁਣ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ। ਇੱਕ ਮਹਾਂਪੁਰਸ਼ਾਂ ਦੀ ਬਰਸੀ ਜੋ ਪੰਜਾਹ ਸੱਠ ਸਾਲ ਤੋਂ ਮਨਾਈ ਜਾ ਰਹੀ ਹੈ, ਦਾਸ ਤੀਹ ਪੈਂਤੀ ਸਾਲਾਂ ਤੋਂ ਜਾਂਦਾ ਹੈ। ਉਸ ਸਿੰਘ ਨੇ ਜਦ ਮੈਨੂੰ ਕਿਹਾ, ਗਿਆਨੀ ਜੀ, ਰੋਂਦੇ ਆਇਆ ਕਿਹਾ, ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਦੇ ਆ, ਵਾਹਿਗੁਰੂ ਤੇ ਚੇਤੇ ਆਉਂਦਾ ਨਹੀਂ, ਗੁਨਾਹ ਹੀ ਆਉਂਦਾ, ਪਾਪ ਆਉਂਦਾ, ਬੜੀ ਪੀੜ ਆਉਂਦੀ ਹੈ, ਇਹ ਪਾਪ ਕਿਉਂ ਹੋਏ, ਕੀਤੇ ਨੇ, ਯਾਦ ਆਉਂਦੇ।
ਮੈਂ ਕਿਹਾ ਅੰਧੇਰਾ ਦਿਖਾਈ ਦੇਣ ਲੱਗ ਪਿਆ, ਤੁਸੀਂ ਗਿਆਨੀ ਹੋ ਗਏ, ਤੁਸੀਂ ਸੁਜਾਖੇ ਹੋ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦੇ। ਪਾਪ ਬੁਰਾ ਪਾਪੀ ਕੋ ਪਿਆਰਾ, ਮਹਾਰਾਜ ਕਹਿੰਦੇ ਨੇ ਤੇ ਬੜਾ ਪਿਆਰਾ ਲੱਗਦਾ, ਚੰਗਾ ਲੱਗਦਾ। ਪਾਪ ਬੋਝ ਨਹੀਂ ਪ੍ਰਤੀਤ ਹੁੰਦਾ। ਮਹਾਰਾਜ ਦੇ ਵਾਕ, ਪਾਪ ਬੁਰਾ ਪਾਪੀ ਕੋ ਪਿਆਰਾ, ਉਹਨੂੰ ਤੇ ਪਿਆਰਾ ਲੱਗਦਾ। ਬੇਈਮਾਨੀ ਕੀਤੀ ਚੰਗੀ ਲੱਗਦੀ, ਚੋਰੀ ਦੀ ਸਫਲਤਾ ਮਿਲ ਗਈ ਹੈ ਨੱਚਦਾ, ਜੇਬ ਕੱਟ ਲਈ ਹੈ ਕਿਸੇ ਦੀ ਖੁਸ਼ ਹੁੰਦਾ, ਕਿਸੇ ਨੂੰ ਧੋਖਾ ਦਿੱਤਾ ਹੈ ਪ੍ਰਸੰਨ ਹੁੰਦਾ, ਪ੍ਰਸੰਨ ਹੁੰਦਾ। ਦੇਖੇ ਨੇ ਐਸੇ ਜੋ ਚੋਰੀ ਕਰਕੇ ਪ੍ਰਸੰਨ ਹੁੰਦਾ ਹੈ, ਜੋ ਕਤਲ ਕਰਕੇ ਖੁਸ਼ ਹੁੰਦਾ ਹੈ, ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ, ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ, ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ, ਅਜੇ ਤੇ ਇਸ ਨੂੰ ਅੰਧੇਰਾ ਹੀ ਨਹੀਂ ਦਿਖਾਈ ਦਿੰਦਾ ਪਿਆ। ਅੰਦਰ ਅੰਧੇਰਾ ਨਹੀਂ ਦਿਖਾਈ ਦੇ। ਤੇ ਜਿਸ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ ਉਹਨੂੰ ਰੋਸ਼ਨੀ ਕਿੱਥੋਂ ਦਿਖਾਈ ਦੇ? ਇਹ ਖਿਆਲ ਮੈਨੂੰ ਉਦੋਂ ਮਿਲਿਆ ਸੀ ਰਾਏਪੁਰ, ਜਦ ਗਿਆਨੀ ਭਗਵਾਨ ਸਿੰਘ ਨੇ ਆਖਿਆ, ਮਸਕੀਨ ਜੀ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਅੰਧੇਰਾ ਕੀ ਹੁੰਦਾ ਹੈ ਮੈਨੂੰ ਕੁਝ ਵੀ ਪਤਾ ਨਹੀਂ। ਮੈਂ ਪੰਜ ਸੱਤ ਮਿੰਟ ਸੋਚਦਾ ਰਿਹਾ ਸੀ ਉੱਥੇ ਬੈਠ ਕੇ, ਭਾਈ ਸਾਹਿਬ ਕਹਿ ਕੀ ਰਹੇ ਨੇ ਵੀ ਅੰਧੇਰੇ ਦਾ ਕੋਈ ਗਿਆਨ ਨਹੀਂ, ਕਿਉਂਕਿ ਆਮ ਤੇ ਇਹ ਆਖਿਆ ਜਾਂਦਾ ਅੰਧੇ ਕੀ ਦੁਨੀਆ ਮੇਂ ਅੰਧੇਰਾ ਅੰਧੇਰਾ। ਇਹ ਕਹਿੰਦੇ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਵਾਕਈ ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਬਣੇ, ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਬਣੇ, ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤੜਪਾਵੇ ਤੇ ਗਿਆਨੀ ਹੋ ਗਿਆ। ਇਹਨੂੰ ਅੰਧੇਰਾ ਦਿਖਾਈ ਦੇਣ ਲੱਗ ਪਿਆ, ਇਹਦੀ ਅੱਖਾਂ ਵਿੱਚ ਰੋਸ਼ਨੀ ਆ ਗਈ, ਅੰਧੇਰਾ ਦਿਖਾਈ ਦੇਣ ਲੱਗ ਪਿਆ, ਰੋਸ਼ਨੀ ਦਿਖਾਈ ਦੇ। ਇਹਨੇ ਅੱਧਾ ਰਸਤਾ ਤੈਅ ਕਰ ਲਿਆ। ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਿਆ, ਇਹ ਜ਼ਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈ ਹੈ, ਇਹ ਹੁਣ ਮੂਰਖਤਾ ਦੇ ਚ ਨਹੀਂ ਜੀਵੇਗਾ। ਇਹਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈ ਹੈ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਹੈ, ਇਹ ਹੁਣ ਅੱਗੇ ਬੇਈਮਾਨੀ ਨਹੀਂ ਕਰ ਸਕੇਗਾ। ਇਹਨੂੰ ਝੂਠ ਝੂਠ ਦਿਖਾਈ ਦੇਣ ਲੱਗ ਪਿਆ ਔਰ ਹਿਰਦੇ ਤੇ ਬੋਝ ਬਣਦਾ ਹੈ, ਇਹ ਕਿੰਨੇ ਦਿਨ ਜੀਵੇਗਾ ਝੂਠ ਤੇ? ਨਹੀਂ ਜੀਵੇਗਾ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ, ਬਿਨਾਂ ਲੋੜ ਤੋਂ ਬੋਲਦੇ ਨੇ, ਬੱਚਿਆਂ ਨਾਲ ਝੂਠ ਬੋਲਦੇ ਨੇ, ਪਰਿਵਾਰ ਨਾਲ ਝੂਠ ਬੋਲਦੇ ਨੇ, ਸੰਸਾਰ ਨਾਲ ਝੂਠ ਬੋਲਦੇ ਨੇ, ਝੂਠ ਝੂਠ ਦਿਖਾਈ ਨਹੀਂ ਦਿੰਦਾ।
ਅੰਧੇਰਾ ਨਹੀਂ ਦਿਖਾਈ ਦਿੰਦਾ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾ, ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ, ਪਦਾਰਥ ਨਹੀਂ ਦਿਖਾਈ ਦਿੰਦੇ, ਸੰਸਾਰ ਨਹੀਂ ਦਿਖਾਈ ਦਿੰਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਅੰਧੇ ਨਾ ਆਖ, ਨਹੀਂ ਅੰਧੇ, ਇਹਨਾਂ ਨੂੰ ਅੰਧੇ ਕਹਿਣ ਦੀ ਲੋੜ ਨਹੀਂ ਹੈ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾ ਹੈ, ਅੰਧੇ ਸੇਈ ਨਾਨਕਾ ਜੋ ਖਸਮੋਂ ਕੋ ਧਿਆਏ। ਜਿਨ੍ਹਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ, ਮਾਲਕ ਨਹੀਂ ਦਿਖਾਈ ਦਿੰਦਾ, ਪਰਮਾਤਮਾ ਨਹੀਂ ਦਿਖਾਈ ਦਿੰਦਾ, ਭਗਵਾਨ ਨਹੀਂ ਦਿਖਾਈ ਦਿੰਦਾ, ਇਹ ਅੰਧੇ। ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਇਹਨਾਂ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ, ਬਹੁਤ ਥੋੜੀ ਹੈ। ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇੱਕ ਦੋ, ਜ਼ਿਆਦਾ ਨਹੀਂ ਹੁੰਦਾ। ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ, ਬਹੁਤ ਥੋੜੀ ਹੈ, ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਪਰਿਵਾਰ ਨਹੀਂ ਦਿਖਾਈ ਦਿੰਦਾ, ਪਦਾਰਥ ਨਹੀਂ ਦਿਖਾਈ ਦਿੰਦੇ। ਪਰ ਜਿਨ੍ਹਾਂ ਨੂੰ ਪਰਮਾਤਮਾ ਨਹੀਂ ਦਿਖਾਈ ਦਿੰਦਾ, ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਪਿਆ, ਸਾਰੀ ਦੁਨੀਆ ਅੰਧੀ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਇਸ ਅੰਧੇ ਕਾਜ਼ੀ ਨੇ ਨਹੀਂ ਸਮਝਿਆ, ਨਹੀਂ ਸਮਝਿਆ। ਜਦ ਹਾਥੀ ਨੇ ਮੱਥਾ ਟੇਕਿਆ ਨਾ, ਤੇ ਸਿਕੰਦਰ ਲੋਧੀ ਨੂੰ ਹਾਥੀ ਤੇ ਗੁੱਸਾ ਆਇਆ ਵੀ ਖਿਲਾਂਦੇ ਪਿਲਾਂਦੇ ਅਸੀਂ ਹਾਂ ਤੇ ਮੱਥਾ ਟੇਕਦਾ ਕਬੀਰ ਨੂੰ। ਹੋਰ ਗੁੱਸੇ ਨਾਲ ਭਰ ਗਿਆ। ਗੰਗਾ ਚੜੀ ਹੋਈ ਸੀ, ਸਾਵਣ ਭਾਦਰੋਂ ਦੇ ਦਿਨ ਸਨ, ਪਾਣੀ ਬੜਾ ਗਹਿਰਾ ਵਗ ਰਿਹਾ ਸੀ। ਆਖੇ ਇਹਨੂੰ ਗੰਗਾ ਸੁੱਟ ਦੇ, ਬੰਨਿਆ ਹੋਇਆ ਤੇ ਸੀ, ਵੀ ਡੁੱਬ ਜਾਏਗਾ, ਤੜਪ ਤੜਪ ਕੇ ਮਰੇਗਾ। ਬੰਨਿਆ ਹੋਇਆ ਤੇ ਹੈ, ਹੱਥ ਪੈਰ ਤੇ ਬੰਨੇ, ਸੁੱਟ ਦਿੱਤਾ ਗਿਆ ਗੰਗਾ 'ਚ। ਹੈਰਾਨਗੀ ਦੀ ਗੱਲ, ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ, ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ। ਗੰਗਾ ਕੀ ਲਹਿ ਮੇਰੀ ਟੁੱਟੀ ਜੰਜੀਰ। ਲਹਿਰਾਂ ਨੇ ਇਹ ਬੰਧਨ ਤੋੜ ਦਿੱਤੇ। ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਂ, ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਂ, ਡੁਬੋ ਹੀ ਦਿਆ ਥਾ ਹਮੇਂ ਨਾਖੁਦਾ ਨੇ। ਮਲਾਹ ਨੇ ਤੇ ਡੋਬ ਹੀ ਦਿੱਤਾ ਸੀ। ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਂ, ਡੁਬੋ ਹੀ ਦਿਆ ਥਾ ਹਮੇਂ ਨਾਖੁਦਾ ਨੇ। ਇਹ ਤੇ ਲਹਿਰਾਂ ਨੇ ਪਾਰ ਕਰ ਦਿੱਤਾ, ਇਹ ਤੇ ਮੌਜਾਂ ਨੇ ਪਾਰ ਕਰ ਦਿੱਤਾ। ਸਿਕੰਦਰ ਲੋਧੀ ਨੇ ਤੇ ਡੋਬ ਕੇ ਰੱਖ ਦਿੱਤਾ ਸੀ, ਬ੍ਰਾਹਮਣਾਂ ਨੇ ਤੇ ਡੋਬ ਕੇ ਰੱਖ ਦਿੱਤਾ ਸੀ। ਕਮਾਲ ਦੀ ਗੱਲ, ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ।